ਕਿਵੇਂ ਭਗਵੰਤ ਮਾਨ ਕੱਲ੍ਹ ਇੱਕ ਔਰਤ ਦੇ ਗਲ ਲੱਗ ਕੇ ਤੇ ਹੰਝੂ ਵਹਾ ਰਿਹਾ ਸੀਗਾ। ਲੋਕਾਂ ਨੂੰ ਐਂ ਲੱਗਿਆ ਕਿ ਪਤਾ ਨਹੀਂ ਸਾਡਾ ਚੀਫ ਮਿਨਿਸਟਰ ਨੂੰ ਇੰਨਾ ਤਰਸ ਆ ਗਿਆ ਇੱਕਦਮ, ਲੇਕਿਨ ਬਾਅਦ ਚ ਪਤਾ ਲੱਗਿਆ ਕਿ ਜਿਹੜੀ ਔਰਤ ਸੀਗੀ ਉਹ ਕੋਈ ਹੜ੍ਹ ਪੀੜਤ ਨਹੀਂ ਸੀ, ਕੋਈ ਗਰੀਬ ਨਹੀਂ ਸੀ। ਉਹਦੇ ਗਲ ਵਿੱਚ ਸੋਨੇ ਦਾ ਹਾਰ ਪਾਇਆ ਸੀ, ਬੜੀ ਅੱਛੇ ਤਰੀਕੇ ਨਾਲ ਉਹਦੀ ਜਿਹੜਾ ਸੀਗਾ ਤਿਆਰੀ ਸੀਗੀ, ਔਰ ਬਾਅਦ ਚ ਪਤਾ ਲੱਗਿਆ ਕਿ ਉਹ ਤਾਂ ਝਾੜੂ ਦੇ ਪਾਰਟੀ ਦੀ ਇੱਕ ਵਰਕਰ ਨਿਕਲੀ ਆ। ਦੇਖੋ, ਇਹਦਾ ਮਤਲਬ ਆ ਕਿ ਸਾਡੇ ਚੀਫ ਮਿਨਿਸਟਰ ਨੇ ਸਿਰਫ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਇੱਕ ਸਕ੍ਰਿਪਟਡ ਡਰਾਮਾ ਖੇਡਿਆ ਗਿਆ ਵਾ, ਕਿਉਂਕਿ ਕਲਾਕਾਰ ਨੇ ਖੁਦ ਇਹ, ਤੇ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਸ਼ਾਇਦ ਇਸ ਨਾਲ ਲੋਕੀ ਮੇਰੇ ਨਾਲ ਪ੍ਰਭਾਵਿਤ ਹੋ ਜਾਣਗੇ। ਇਹ ਮੈਂ ਸਮਝਦਾ ਕਿ ਬਹੁਤ ਨਿੰਦਣਯੋਗ ਗੱਲ ਆ। ਲੋਕੀ ਘਰੋਂ ਬੇਘਰ ਹੋਏ ਹੋਏ ਨੇ। ਸਾਡੇ ਪੰਜਾਬ ਦਾ ਜੇ ਘੱਟੋ ਘੱਟ ਕਰਾਂ ਤਾਂ 10,000 ਕਰੋੜ ਤੋਂ ਉੱਤੇ ਨੁਕਸਾਨ ਆ, ਫਸਲਾਂ ਦਾ, ਮਕਾਨਾਂ ਦਾ, ਪਸ਼ੂਆਂ ਦਾ। 30 ਤੋਂ ਉੱਤੇ ਵਿਅਕਤੀ ਮਰ ਗਏ ਨੇ ਕਿ ਸਾਡੇ ਚੀਫ ਮਿਨਿਸਟਰ ਨੂੰ ਸੁੱਝ ਰਿਹਾ ਕਿ ਮੈਂ ਲੋਕਾਂ ਨੂੰ ਕਿਵੇਂ ਪ੍ਰਭਾਵਿਤ ਕਰਾਂ। ਔਰ ਜਿਹੜੇ ਉਹ ਇਹਦੇ ਦਿੱਲੀ ਦੇ ਆਕਾ ਨੇ, ਉਹ ਇਹਨਾਂ ਦੇ ਵੀ, ਜਿੱਦਾਂ ਕਹਿੰਦੇ ਆ ਕਿ ਕਹਿਣਾ ਤਾਂ ਨਹੀਂ ਚਾਹੀਦਾ, ਇਹਨਾਂ ਦੇ ਪੇ ਨੇ, ਉਹ ਇਹਨਾਂ ਨਾਲੋਂ ਵੀ ਵੱਡੇ ਡਰਾਮੇਬਾਜ਼ ਨੇ। ਪਿਛਲੇ ਲਗਭਗ ਪੰਜਾਬ ਦੇ ਵਿੱਚ ਪਾਣੀ ਆਏ ਨੂੰ ਹੁਣ ਆਲਮੋਸਟ 20-25 ਦਿਨ ਹੋ ਚੱਲੇ ਨੇ, ਵੱਧਦਾ ਵੱਧਦਾ ਪਾਣੀ ਅਕਸਰ ਵਧਿਆ ਵਾ। ਕੋਈ ਦਿੱਲੀਓਂ ਨਹੀਂ ਵੜਿਆ ਜੀ ਇੱਥੇ, ਕੋਈ ਕੇਜਰੀਵਾਲ, ਕੋਈ ਸਿਸੋਡੀਆ, ਤੇ ਨਾ ਕੋਈ ਦਿੱਲੀ ਦੇ ਨੈਸ਼ਨਲ ਮੀਡੀਆ ਨੇ ਸਾਡਾ ਪੰਜਾਬ ਦੇ ਕੋਈ ਹਾਲਾਤ ਦਿਖਾਏ।